ਪਰ ਸ਼ਰਤ ਵੀਡੀਓ ਸ਼ੇਅਰ ਕਰੀ ਹੋਵੇ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਲੈ, ਜੇ ਮਿਲ ਗਈਆਂ ਤਾਂ ਮੈਨੂੰ ਆ ਕੇ ਦੱਸਿਓ ਵੀ ਤੂੰ ਉਹਦੀ ਵੀਡੀਓ ਬਣਾ ਬਾਈ, ਇਹ ਤਾਂ ਹਲੇ ਮਹਿੰਗੀ ਲਾਈ ਜਾਂਦਾ ਹੈਗਾ, ਹਨਾ ਜੀ?
ਐ ਨਹੀਂ ਹੋ ਸਕਦਾ ਜੀ, ਆਪਾਂ ਬੈਲਟ ਲਾਤੀ ਮਹਿੰਗੀ, ਆਪਾਂ ਸਸਤੀ ਲਾਈ ਹੋਈ ਹੈ, ਫ੍ਰੀ ਲਾਈ ਹੋਈ ਹੈ, ਤਾਂ ਪੈਸੇ ਆਪਾਂ ਇਧਰੋਂ ਕੱਢ ਰਹੇ ਆ।
ਹਾਂ।
ਚੱਕੋ।
ਫਿਰ ਇਹ ਦਿਓਗੇ ਕਿੰਨੇ ਦੀਆਂ ਜੀ?
ਆਹ ਦੇਖੋ।
ਕਿੰਨੀ ਸੌਫਟ, ਡੇਢ ਸੌ ਦੀ ਚੱਕ ਲਓ। ਇਹ ਤੋਂ ਸਸਤਾ ਵੀ ਦੇ ਦਿਓ ਜੀ ਕੁਛ।
ਆਹ ਟੀ-ਸ਼ਰਟ ਚੱਕੋ ਜੀ ਭਾਜੀ, ਡੇਢ ਸੌ ਰੁਪਈਆ ਜੀ, ਡੇਢ ਸੌ ਰੁਪਈਆ।
ਲਓ ਜੀ।
ਆਹ ਡੇਢ ਸੌ ਰੁਪਈਆ ਭਾਜੀ, ਡੇਢ ਸੌ ਰੁਪਈਆ।
ਡੇਢ ਸੌ ਦੀ ਜੀ।
ਮੈਂ ਕਹਿੰਦਾ ਡੇਢ ਸੌ ਦੀ ਕਾਲਰ ਵਾਲੀ ਟੀ-ਸ਼ਰਟ।
ਦੋਸਤੋ, ਅੱਜ ਆ ਗਏ ਸੰਗਰੂਰ ਦੇ ਵਿੱਚ ਧਮਾਕਾ ਲੈ ਕੇ, ਧਮਾਕਾ ਜਮਾ ਸਿਰੇ ਦੀ ਗੱਲਬਾਤ ਆ। ਮੈਂ ਕਹਿਣਾ ਜੇ ਆਹ ਵੀਡੀਓ ਤੁਸੀਂ ਪੂਰੀ ਦੇਖ ਲਈ, ਤੁਸੀਂ ਘਰੇ ਬੈਠੇ ਫੋਨ ਚੱਕ ਚੱਕ ਕੇ ਕਹੀ ਜਾਓਗੇ, ਵੀਰੇ ਸਮਾਨ ਭੇਜ ਦੇ, ਆਹ ਭੇਜ ਦੇ, ਬਾਹ ਭੇਜ ਦੇ। ਆਪਣੇ ਨਾਲ ਨੇ ਜਤਨ ਅਰੋੜਾ ਜੀ, Online Market, Canara bank wali gali ਦੇ ਵਿੱਚ ਇਹਨਾਂ ਦੀ ਸ਼ਾਪ ਆ। ਸ਼ਾਪ ਨਹੀਂ, ਇਹ ਕਹਿ ਲੋ ਵੀ ਸ਼ੋਰੂਮ ਆ, ਅੱਧੇ ਮੁੱਲ ਦੇ ਵਿੱਚ ਬ੍ਰਾਂਡਡ ਚੀਜ਼ਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ।
ਕੰਮ ਧੰਦਾ ਜੀ?
ਬਹੁਤ ਵਧੀਆ, ਬਹੁਤ ਵਧੀਆ।
ਲਓ ਜੀ, ਲਓ, ਆਇਓ ਕੇਰਾਂ ਪਹਿਲਾਂ ਪਟਾਕੇ ਪਾਉਣੇ ਨੇ ਜੀ ਅੱਜ।
ਪਟਾਕੇ ਸਭ ਤੋਂ ਪਹਿਲਾਂ ਜਿਹੜਾ ਬੰਦਾ
ਇਹ ਇਹ ਦੇਣੀ ਆ ਜੀ।
ਇਹ ਦੇਣੇ ਆ, ਬੈਲਟਾਂ ਕੱਢੀਆਂ ਪਈਆਂ ਨੇ, ਪਹਿਲਾਂ ਹੀ ਕੱਢੀਆਂ ਪਈਆਂ ਨੇ। ਆਪਣਾ ਰਾਇਲ ਐਨਫੀਲਡ ਦੀ ਬੈਲਟ ਆ ਭਾਜੀ।
ਜੀ।
ਜਿਹੜਾ ਬੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਪਹਿਲੇ ਦਸ ਬੰਦਿਆਂ ਨੂੰ ਆ ਰਾਇਲ ਐਨਫੀਲਡ ਦੀ ਬੈਲਟ ਫ੍ਰੀ ਦਿੱਤੀ ਜਾਊਗੀ।
ਕਿੰਨੇ ਕੁ ਦੀ ਮੁੱਲ ਦੀ ਹੋਊਗੀ ਇਹ? ਕਿਤੇ ਸਸਤੀ ਜੀ ਨਾ ਹੋਵੇ।
ਪੰਦਰਾਂ ਸੌ ਰੁਪਏ ਦੀ ਹੈ ਭਾਜੀ, ਚੈੱਕ ਕਰ ਲਿਓ ਪੂਰੀ ਫੁੱਲ ਗਾਰੰਟੀ।
ਗਾਰੰਟੀ। ਪੰਦਰਾਂ ਸੌ ਦੀ ਬੋਲਟ ਦੀ ਬੈਲਟ ਬਾਈ, royal Enfield
royal Enfield company ਦੀ ਬੈਲਟ ਹੈ ਭਾਜੀ, ਬਿਲਕੁਲ ਪਿਓਰ ਲੈਦਰ ਬੈਲਟ ਹੈ ਜੀ।
ਬਿਲਕੁਲ ਜੀ।
ਜਿਹੜਾ ਪਾਊਗਾ ਇਹ ਦਸ ਸਾਲ ਕਿੱਥੇ ਨਹੀਂ ਜਾਂਦੀ ਬੈਲਟ।
ਅਰੋੜਾ ਸਾਹਿਬ, ਗੱਲ ਇਹ ਆ, ਕਿਤੇ ਬੈਲਟ ਦੇ ਚੱਕਰ ਦੇ ਵਿੱਚ ਕੰਮ ਨਾ ਮਹਿੰਗਾ ਲਾ ਦੇ ਮਾਲ।
ਮੈਂ ਕਿਹਾ ਤੁਸੀਂ ਧਮਾਕੇ ਆਪਾਂ ਇਹ ਜੇ ਪਾ ਦੇ ਰਹੇ, ਤੁਸੀਂ ਦੇਖਦੇ ਰਹਿ ਜਾਓਗੇ ਤੁਸੀਂ।
ਆਹਾ ਹਾ, ਸ਼ਰਟਾਂ ਸੋਹਣੀਆਂ ਪਈਆਂ ਨੇ।
ਆਹ ਚੱਕੋ। ਆਹ ਟੀ-ਸ਼ਰਟ ਚੱਕੋ ਜੀ ਭਾਜੀ, ਡੇਢ ਸੌ ਰੁਪਈਆ ਜੀ, ਡੇਢ ਸੌ ਰੁਪਈਆ।
ਲਓ ਜੀ।
ਆਹ ਡੇਢ ਸੌ ਰੁਪਈਆ ਭਾਜੀ, ਡੇਢ ਸੌ ਰੁਪਈਆ।
ਡੇਢ ਸੌ ਦੀ ਜੀ।
ਮੈਂ ਕਹਿੰਦਾ ਡੇਢ ਸੌ ਦੀ ਕਾਲਰ ਵਾਲੀ ਟੀ-ਸ਼ਰਟ ਡੇਢ ਸੌ ਰੁਪਏ।
ਜਾਲੀ ਆ ਮਾਲ ਤਾਂ ਨਹੀਂ ਕਿਤੇ?
ਭਾਜੀ ਜਿੱਥੇ ਗਿਆ ਆਪ ਤੁਸੀਂ ਚੈੱਕ ਤਾਂ ਕਰੋ, ਕੁਆਲਿਟੀ ਚੈੱਕ ਕਰੋ ਭਾਜੀ, ਕੁਆਲਿਟੀ ਆ ਚੱਕੋ।
ਬਾਈ, ਐਚ ਆਰ ਐਕਸ ਦੀ ਆ, ਜਾਲੀ ਤਾਂ ਮੈਂ ਕਹਿਤਾ ਉਹੀ ਮਜ਼ਾਕ ਚ, ਬ੍ਰਾਂਡ ਆ ਵੀਰੇ।
ਐਚ ਆਰ ਐਕਸ ਦੀ।
ਐਚ ਆਰ ਐਕਸ ਦੀ ਆ ਵੀਰੇ, ਆ ਪਈਆਂ ਨੇ, ਜਿੰਨੀਆਂ ਮਰਜ਼ੀ ਚੱਕ ਲਓ।
ਟੀ-ਸ਼ਰਟ ਚੱਕ ਲਓ ਜੀ। ਡੇਢ ਸੌ ਰੁਪਏ ਕਾਲਰ ਟੀ-ਸ਼ਰਟ, ਡੇਢ ਸੌ ਰੁਪਏ ਭਾਜੀ, ਡੇਢ ਸੌ ਰੁਪਏ।
ਹੁਣ ਟੀ ਬਾਈ ਗਰਮੀ ਵਾਲੀਆਂ ਨੇ, ਨਾਲੇ ਵੱਡੀ ਗੱਲ ਇਹ ਗਰਮੀ ਦੇ ਸੀਜ਼ਨ ਦੇ ਵਿੱਚ ਐਨ ਸਵਾਦ ਆਊ, ਆਰਾਮ ਮਹਿਸੂਸ ਹੋਊਗਾ।
ਉਸ ਤੋਂ ਬਾਅਦ ਭਾਜੀ ਆ ਜਾਓ, ਗਰਮੀ ਦਾ ਤੋਹਫਾ ਤੁਹਾਡੇ ਵਾਸਤੇ ਆ ਲੋਅਰਾਂ ਆ ਗਿਆ ਭਾਜੀ।
ਆ ਜੀ। ਲੋਅਰਾਂ ਬਾਈ ਗਰਮੀ ਵਾਲੀਆਂ।
ਆ ਲੋਅਰਾਂ ਚੈੱਕ ਕਰੋ ਭਾਜੀ।
ਲੈ ਬਾਈ।
ਐਡੀਡਾਸ ਦੀ ਆ ਭਾਜੀ, ਚੈੱਕ ਕਰੋ ਲੋਅਰਾਂ।
ਜਮਾ ਐਨ ਪੂਰੀਆਂ ਘੈਂਟ ਬ੍ਰਾਂਡਡ ਬਾਈ, ਨਜ਼ਾਰੇ ਵਾਲੀਆਂ ਚੀਜ਼ਾਂ।
ਆ ਚੱਕੋ ਭਾਜੀ।
ਬਾਈ ਜੀ, ਐਂ ਵੀ ਦੱਸ ਦੋ ਕਿੰਨੇ ਦੀਆਂ ਨੇ?
ਭਾਜੀ ਡੇਢ ਸੌ ਰੁਪਏ ਦੀ ਲੋਅਰ ਹੈ ਜੀ, ਡੇਢ ਸੌ ਰੁਪਏ ਦੀ।
ਡੇਢ ਸੌ ਦੀ ਬਾਈ ਆਹ ਲੈ।
ਸਿਮ-
ਕਿੰਨੀ ਸੌਫਟ, ਡੇਢ ਸੌ ਦੀ ਚੱਕ ਲਓ। ਇਦੋਂ ਸਸਤਾ ਵੀ ਦੇ ਦਿਓ ਜੀ ਕੁਛ।
ਹਾਂਜੀ।
ਇਦੋਂ ਵੀ ਸਸਤਾ ਦਿਓ ਕੁਛ।
ਇਦੋਂ ਸਸਤਾ, ਇਦੋਂ ਸਸਤਾ ਵੀ ਦੇ ਦਈਏ।
ਹਾਂ, ਇਦੋਂ ਵੀ ਸਸਤਾ ਦਿਓ ਕੁਛ।
ਆ ਜਾਓ ਫਿਰ, ਇਦੋਂ ਸਸਤਾ ਦੇਖੋ, ਆ ਜਾਓ ਫਿਰ।
ਦਿਓ ਜੀ, ਦਿਓ ਬਿਲਕੁਲ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਚੱਕੋ ਸੌ ਰੁਪਏ ਦੀ ਟੀ-ਸ਼ਰਟ ਜੀ।
ਲੈ ਵੀ
ਆ ਚੱਕੋ ਜੀ, ਜਿਹੜੀ ਮਰਜ਼ੀ ਲੈ ਜਾਓ, ਸੌ ਰੁਪਏ ਜੀ।
ਜਮਾ ਸੌ ਦੀਆਂ ਜੀ, ਲੈ।
ਆ ਫੜੋ ਜੀ ਸੌ ਰੁਪਿਆ।
ਸੌ ਰੁਪਏ ਦੀ ਬਾਈ, ਸੌ ਦੀ।
ਸੌ ਰੁਪਿਆ ਵੀਰੇ, ਸੌ ਰੁਪਿਆ। ਆ ਚੱਕੋ ਜੀ ਸੌ ਰੁਪਿਆ।
ਸੌ ਸੌ ਦੀਆਂ। ਲੈ ਐਂ ਕਰਿਓ, ਨਾਲੇ ਤਾਂ ਸ਼ੇਅਰ ਕਰਨ ਵਾਲੇ ਨੂੰ ਸਵਾਦ ਦੇਈ ਜਾਂਦੇ ਨੇ ਤੇ ਨਾਲੇ ਇਹੋ ਜਿਹੀਆਂ ਚੀਜ਼ਾਂ ਸੌ ਸੌ ਚ ਲੈ ਕੇ ਦਿਖਾ ਦਿਓ। ਜੇ ਮਿਲ ਗਈਆਂ ਤਾਂ ਮੈਨੂੰ ਆ ਕੇ ਦੱਸਿਓ ਵੀ ਤੂੰ ਉਹਦੀ ਵੀਡੀਓ ਬਣਾ ਬਾਈ, ਇਹ ਤਾਂ ਹਲੇ ਮਹਿੰਗੀ ਲਾਈ ਜਾਂਦਾ ਹੈਗਾ, ਹਨਾ ਜੀ?
ਸੌ ਰੁਪਏ ਜੀ, ਸੌ ਰੁਪਏ, ਬਿਲਕੁਲ ਸੌ ਰੁਪਏ।
ਬਿਲਕੁਲ ਐਦੂ ਸਸਤੀ ਨਹੀਂ ਮਿਲਣੀ।
ਇਸ ਤੋਂ ਬਾਅਦ ਆ ਆਪਣੇ ਕੋਲ ਨਿੱਕਰ ਆ ਨਿੱਕਰ ਆ ਗਈ ਜੀ ਆਪਣੇ ਲਵੇ।
ਕੈਪਰੀਆਂ ਕੂਪਰੀਆਂ ਦਿਓ ਜੀ ਹੁਣ। ਹਾਂਜੀ,
ਨਿੱਕਰ ਇੱਕ ਤਰ੍ਹਾਂ ਦੀ ਨਹੀਂ, ਦਸ ਤਰ੍ਹਾਂ ਦੀ ਨਿੱਕਰਾਂ ਨੇ ਆਪਣੇ ਕੋਲੇ। ਆ ਚੱਕੋ ਜੀ।
ਲੈ ਵੀ ਮਿੱਤਰੋ, ਇਹ ਪੰਜ ਛੇ ਸੌ ਦੀਆਂ ਹੋਣਗੀਆਂ ਜੀ ਨਾਈਕੀ ਦੀ।
ਦੇਖੋ ਤੁਸੀਂ ਦੱਸੋ ਕਿੰਨੇ ਦੀ ਆ। ਚੱਕੋ ਬਲੈਂਸੀਆ ਜੀ ਨਿੱਕਰ
ਮੈਂ ਲੈ ਕੇ ਆਇਆ ਸੀਗਾ ਜੀ ਚਾਰ ਸੌ ਦੀ, ਹੁਣ ਮਹਿੰਗੀ ਨਾ ਕਹਿ ਦਿਓ ਇਦੋਂ।
ਚਾਰ ਸੌ ਰੁਪਏ ਦੀ। ਐ ਨਹੀਂ ਹੋ ਸਕਦਾ ਜੀ, ਆਪਾਂ ਬੈਲਟ ਲਾਤੀ ਮਹਿੰਗੀ, ਆਪਾਂ ਸਸਤੀ ਲਾਈ ਹੋਈ ਹੈ, ਫ੍ਰੀ ਲਾਈ ਹੋਈ ਹੈ, ਤਾਂ ਪੈਸੇ ਆਪਾਂ ਇਧਰੋਂ ਕੱਢ ਰਹੇ ਆ।
ਹਾਂ,
ਚੱਕੋ,
ਫਿਰ ਇਹ ਦਿਓਗੇ ਕਿੰਨੇ ਦੀਆਂ ਜੀ?
ਆਹ ਦੇਖੋ ਛੇ ਪਾਕਟ ਆ, ਚਾਰ ਪਾਕਟ ਵਾਲੀ ਆ ਜੀ।
ਦਾ ਨਾਰਥ ਫੇਸ ਬਾਈ, ਦਾ ਨਾਰਥ ਫੇਸ ਨਾਈਕੀ ਦੀ।
ਆਹ ਦੇਖੋ ਜੀ, ਚਾਰ ਪਾਕਟ ਵਾਲੀ ਹੈਗੀ ਨਾਈਕੀ ਦਾ। ਤੁਸੀਂ ਸਟੱਫ ਚੈੱਕ ਕਰੋ ਜੀ।
ਬਿਲਕੁਲ ਜੀ ਬਿਲਕੁਲ,
ਘੱਟੋ ਘੱਟ ਘੱਟੋ ਘੱਟ ਜੇ ਤੁਸੀਂ ਬਾਜ਼ਾਰ 'ਚ ਲੈਣ ਜਾਓਗੇ ਚਾਰ ਸੌ ਰੁਪਏ ਤੋਂ ਘੱਟ ਨਹੀਂ ਹੈ, ਸਿਰਫ ਡੇਢ ਸੌ ਰੁਪਏ ਦੀ ਜੀ।
ਡੇਢ ਸੌ ਦੀ ਇੱਕ।
ਹਾਂਜੀ, ਇੱਕ ਜੀ ਇੱਕ, ਕੋਈ ਦੋ ਤਿੰਨ ਸੌ ਵਾਲੀ ਨਹੀਂ, ਕੋਈ ਉਹ ਨਹੀਂ ਹੈਗੀ ਵੀ ਆਪਾਂ ਨੂੰ ਇੰਨੇ ਪੀਸ ਲੈਣੇ ਪੈਣਗੇ।
ਹਾਂ ਜੀ
ਸਿਰਫ ਇੱਕ ਪੀਸ ਲਓ ਡੇਢ ਸੌ ਰੁਪਏ ਜੀ।
ਠੀਕ ਹੈ ਜੀ। ਲਓ ਜੀ, ਡੇਢ ਸੌ ਦੀ ਇੱਕ, ਪਰ ਸ਼ਰਤ ਵੀਡੀਓ ਸ਼ੇਅਰ ਕਰੀ ਹੋਵੇ, ਹਨਾ ਜੀ?
ਬਿਲਕੁਲ ਜੀ ਬਿਲਕੁਲ।
ਲੈ ਵੀ ਮਿੱਤਰੋ, ਆਹਾ ਕੈਪਰੀਆਂ ਲੈ ਕੇ ਦਿਖਾ ਦਿਓ ਡੇਢ ਡੇਢ ਸੌ ਦੀਆਂ, ਉਹ ਵੀ ਬ੍ਰਾਂਡ ਦੇ ਵਿੱਚ।
ਉਸ ਤੋਂ ਬਾਅਦ ਆ ਗਿਆ ਪੈਂਟ ਆ ਗਈ ਕੰਪਨੀ ਦੀ ਲਿਵਾਈਸ ਦੀ ਪੈਂਟ ਜੀ।
ਆ ਚੱਕ ਲਿਆ ਭੰਡਾਰਾ
ਆ ਚੱਕੋ ਪੰਜ ਸੌ ਰੁਪਏ ਜੀ,
ਪੰਜ ਸੌ ਦੀ, ਪੰਜ ਸੌ ਦੀ ਭਾਈ। ਮੈਂ ਜੇ ਮੋਸ਼ਨ ਜੇ ਤੇ ਕਹਿਣਾ ਪੈਂਦਾ ਹੈਗਾ ਵੀ ਪੰਜ ਸੌ ਦੀ ਜੀਨ
ਪੰਜ ਸੌ ਦੀ, ਪੰਜ ਸੌ ਦੀ, ਪੰਜ ਸੌ। ਜੀਨ ਜੀਨ ਫੇਡ ਹੋ ਜੇ, ਜੀਨ ਉਹਦੇ ਸਿੱਟ ਜਿਓ, ਨਵੀਂ ਲੈ ਜਿਓ।
ਬਾਈ। ਉੱਥੋਂ ਬੱਗ ਵੀ ਮਾਰਿਓ ਗੇਟ ਤੋਂ ਖੜ ਕੇ ਵੀ ਪੈਸੇ ਬਾਹਰੇ ਫੜਾ ਕੇ ਜਾਂ ਅੰਦਰ ਨਹੀਂ ਵੜਦੇ ਭਾਈ ਓਏ ਜੇ ਫੇਟ ਆਇਆ ਹੈ।
ਬੱਗ ਆ ਚੱਕੋ ਜੀ, ਆ ਚੱਕੋ,
ਬਹੁਤ ਸੋਹਣੀਆਂ ਪੈਂਟਾਂ ਨੇ ਜੀ, ਸਵਾਦ ਆਉਂਦਾ ਵੀਰੇ, ਇੱਥੇ ਆ ਜਾਓ।
ਆ ਚੱਕੋ ਜੀ। ਇਹ ਹੈਗਾ ਵੀ ਇੱਕ ਆਰਟੀਕਲ ਇੱਕ ਆਰਟੀਕਲ ਹੈ, ਘੱਟੋ ਘੱਟ ਇੱਕੋ ਸਾਈਜ਼ ਦੇ ਵਿੱਚ ਘੱਟੋ ਘੱਟ ਪੰਦਰਾਂ ਆਰਟੀਕਲ ਨੇ ਜੀ। ਆ ਚੱਕੋ,
ਲਓ ਵੀ ਮਿੱਤਰੋ, ਕੀ ਕੀ ਦਿਖਾਈ ਜਾਵਾਂਗੇ, ਵੀਡੀਓ ਬਣ ਜੂ ਲੰਮੀ। ਸਾਰਾ ਕੁਛ ਆ ਬੋਲੋ ਕੀ ਪਾਉਣਾ ਗਰਮੀ ਵਾਲਾ, ਇੱਥੇ ਹਰੇਕ ਚੀਜ਼ ਮਿਲੂ ਜੀ, ਹਰੇਕ ਚੀਜ਼ ਮਿਲੂ
ਸਾਰੀ ਚੀਜ਼ਾਂ ਮਿਲਣਗੀਆਂ ਜੀ। ਅੰਡਰਵੀਅਰ ਆ ਗਿਆ ਜੀ ਆਪਣੇ ਕੋਲ, ਦੇਖੋ ਜੀ, ਆਹ ਬ੍ਰਾਂਡ ਦੇ ਅੰਡਰਵੀਅਰ ਆਏ ਹੋਏ ਨੇ। ਆ ਚੱਕੋ ਜੀ, ਸੀਕੇ ਦਾ, ਸੀਕੇ ਦਾ ਜੀ ਅੰਡਰਵੀਅਰ ਚੈੱਕ ਕਰੋ, ਸੀਕੇ ਦਾ ਜੀ।
ਜੀ।
ਐਨ ਹੁਸੈਨ ਜੀ, ਆ ਚੈੱਕ ਕਰੋ, ਆ ਚੈੱਕ ਕਰੋ, ਆ ਚੱਕੋ ਜੀ ਲਿਵਾਈਸ ਜੀ,
ਬੈਨ ਹੁਸੈਨ, ਲਓ ਜੀ, ਸੁਪਰ ਡਰਾਈ, ਸੁਪਰ ਡਰਾਈ ਪਿਆ ਜੀ।
ਆ ਦੇਖੋ ਜੀ ਅੰਡਰਵੀਅਰ, ਆ ਚੱਕੋ।
ਇਹ ਐ ਨਾ ਹੋਵੇ ਵੀ ਮਹਿੰਗੇ ਜੇ ਨੇ, ਕਿੰਨੇ ਦੇ ਨੇ ਜੀ?
ਪਿਓਰ ਕੋਟ, ਪਿਓਰ ਕੋਟ ਹੈ ਸਰ, ਪਿਓਰ ਕੋਟ ਹੈ ਜੀ।
ਰੇਟ ਵੀ ਦੱਸ ਦਿਓ।
ਬਾਜ਼ਾਰ ਦੇ ਵਿੱਚ ਇਹ ਅੱਠ ਅੱਠ ਸੌ ਰੁਪਏ ਦੇ ਨੇ, ਆਪਣੇ ਕੋਲੇ ਸਿਰਫ ਤਿੰਨ ਸੌ ਰੁਪਏ ਜੀ।
ਹਾਂਜੀ, ਲੈ ਵੀ ਅੱਠ ਸੌ ਵਾਲਾ ਤਿੰਨ ਸੌ ਚ।
ਤਿੰਨ ਤਿੰਨ ਸੌ ਰੁਪਏ ਦੇ ਤਿੰਨ ਪੀਸ ਜੀ,
ਆਹ ਬੈਨ ਹੁਸੈਨ ਦੀ ਮੈਂ ਗਾਰੰਟੀ ਦਿੰਦਾ, ਇੰਨੇ ਹੀ ਮਹਿੰਗੇ ਨੇ ਤਿੰਨ ਸੌ ਦਾ।
ਤਿੰਨ ਪੀਸ
ਮੈਂ ਤਾਂ ਤਿੰਨ ਸੌ ਦਾ ਇੱਕ ਕਹੀ ਜਾਂਦਾ।
ਤਿੰਨ ਸੌ ਦੇ ਤਿੰਨ ਜੀ, ਤਿੰਨ ਸੌ ਦੇ ਤਿੰਨ।
ਲੈ ਵੀ ਬਾਈ ਫਿਰ ਤਾਂ
ਆਹ ਚੱਕੋ, ਚਾਹੇ ਸੁਪਰ ਡਰਾਈ ਲੈ ਲਓ, ਚਾਹੇ ਲਿਵਾਈਸ ਲੈ ਲਓ, ਚਾਹੇ ਵੈਨ ਹੁਸੈਨ ਲੈ ਲਓ, ਚਾਹੇ ਸੀਕੇ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਤਿੰਨ ਸੌ ਰੁਪਏ ਦੇ ਤਿੰਨ, ਬਿਲਕੁਲ ਪਿਓਰ ਪ੍ਰੋ ਪਿਓਰ।
ਇੱਕ ਡੱਬਾ ਤਿੰਨ ਸੌ ਦਾ ਕਿਹਾ ਤੁਸੀਂ ਨੇ।
ਹਾਂ, ਡੱਬਾ ਤਿੰਨ ਸੌ ਦਾ। ਦੇਖੋ ਜੀ, ਆ ਆ ਚੱਕੋ, ਆ ਚੱਕੋ,
ਮੈਂ ਤਾਂ ਮੈਂ ਤਾਂ ਇਹਨੂੰ ਇੱਕ ਸਮਝੇ ਬਾਈ, ਗੱਲ ਇਹ ਆ, ਸਵਾ ਸੌ ਦਾ ਤਾਂ ਆਮ ਮਿਲਦਾ ਹੈਗਾ, ਇੱਥੇ ਸੌ ਦਾ ਬ੍ਰਾਂਡ ਪਾਓ ਸੌ ਸੌ ਚ, ਹੋਰ ਕੀ ਭਾਲਦੇ ਹੋ? ਚੱਕ ਲੋ ਫੱਟੇ, ਆਉਣਾ ਕਿੱਥੇ ਆ ਜੀ? ਮਾੜਾ ਜਿਹਾ ਤੁਸੀਂ ਆਪਦੇ ਮੂੰਹ ਨਾਲ ਦੱਸ ਦਿਓ।
Online Market, Canara bank wali gali ਪਟਿਆਲਾ ਗੇਟ, ਸੰਗਰੂਰ ਜੀ।
ਹੂੰ ਜੀ, ਪਟਿਆਲਾ ਕ੍ਰਿਸ਼ਨਾ ਬੁੱਕ ਸਟੋਰ ਦੇ ਸਾਹਮਣੇ ਆ ਜਾਣ ਬਾਈ।
ਕ੍ਰਿਸ਼ਨਾ ਬੁੱਕ ਡਿਪੂ ਦੇ ਬਿਲਕੁਲ ਸਾਹਮਣੇ, ਜਿੱਥੇ ਰਾਮਲੀਲਾ ਹੁੰਦੀ ਹੈ, ਬਿਲਕੁਲ ਸਾਹਮਣੇ ਆਪਣੀ ਜੀ।
ਬਿਲਕੁਲ ਜੀ, ਨੰਬਰ ਵੀ ਬੋਲ ਦਿਓ।
ਸੱਤ ਜ਼ੀਰੋ ਜ਼ੀਰੋ ਨੌਂ ਜ਼ੀਰੋ ਪੰਜ ਇੱਕ ਦੋ ਪੰਜ ਪੰਜ ਜੀ।
ਆਨਲਾਈਨ ਆਰਡਰ ਦੇ ਸਕਦੇ ਨੇ ਜੀ?
ਆਨਲਾਈਨ ਆਰਡਰ ਦੇ ਸਕਦੇ ਜੀ। ਆਨਲਾਈਨ ਆਰਡਰ ਤੁਹਾਡੇ ਨੰਬਰ ਤੇ ਸ਼ੋਅ ਕਰ ਰਿਹਾ ਜੀ ਹੁਣ। ਤੁਸੀਂ ਆਪਣੇ ਨੰਬਰ ਤੇ ਤੁਸੀਂ ਚੈੱਕ ਕਰ।
ਲਓ ਜੀ, ਆਨਲਾਈਨ ਆਰਡਰ ਜਿੱਥੇ ਮਰਜ਼ੀ ਕਰਾਓ, ਡਿਲੀਵਰੀ ਖਰਚਾ ਤੁਹਾਡਾ ਹੋਊਗਾ, ਹਨਾ ਜੀ?
ਪੰਜਾਬ ਦੇ ਵਿੱਚ ਫ੍ਰੀ ਹੈ ਜੀ, ਹੋਰ ਛੱਡੋ।
ਲਓ ਜੀ, ਆਲ ਪੰਜਾਬ ਕਿੱਥੇ ਕਿੰਨਾ ਮਾਲ ਖਰੀਦਣ ਘੱਟੋ ਘੱਟ?
ਘੱਟੋ ਘੱਟ ਹਜ਼ਾਰ ਰੁਪਏ ਦਾ ਜੀ।
ਘੱਟੋ ਘੱਟ ਹਜ਼ਾਰ ਦੀ ਸ਼ਾਪਿੰਗ ਦੇ ਵਿੱਚ ਡਿਲੀਵਰੀ ਖਰਚਾ ਇਹ ਦੇਣਗੇ।
ਬਿਲਕੁਲ।
ਹੋਰ ਕੀ ਭਾਲਦੇ ਹੋ ਵੀਰੇ? ਨਾਲੇ ਕੰਮ ਦੀ ਗਾਰੰਟੀ ਹੋਊ, ਮਾਲ ਦੀ ਗਾਰੰਟੀ ਹੋਊ, ਇਹ ਨਹੀਂ ਹੋਊ ਵੀ ਪੈਕਟ ਦੇ ਵਿੱਚੋਂ ਘਟੀਆ ਸਮਾਨ ਨਿਕਲੂ। ਜੋ ਦਿਖਾਇਆ, ਜੋ ਪੈਕ ਕਰਕੇ ਭੇਜਿਆਗਾ, ਦਿਖਾ ਕੇ ਤੁਹਾਨੂੰ ਉਹੀ ਨਿਕਲੂ, ਹਨਾ ਜੀ?
ਤਾਂ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਸਿਰਫ ਉਹਨਾਂ ਵਾਸਤੇ ਰੇਟ ਨੇ।
ਵੀਡੀਓ ਸ਼ੇਅਰ ਕਰ ਦਿਓ।
ਕੋਈ ਆ ਕੇ ਕਹੇ ਜੀ ਮੇਰੇ ਵਾਸਤੇ ਆਹ ਰੇਟ ਨਾ, ਪਹਿਲਾਂ ਵੀ ਅਸੀਂ ਚੈੱਕ ਕਰਾਂਗੇ, ਬੰਦੇ ਨੇ ਵੀਡੀਓ ਸ਼ੇਅਰ ਕੀਤੀ ਹੋਈ ਹੈ, ਉਹਨਾਂ ਨੂੰ ਅਸੀਂ ਆਹ ਦੇਵਾਂਗੇ ਨਾਲ।
ਲਓ ਜੀ, ਸਕਰੀਨ ਸ਼ਾਟ ਜ਼ਰੂਰ ਦਿਖਾ ਦਿਓ। ਅੱਠ ਸੌ ਵਾਲਾ ਸੌ ਚ, ਠੀਕ ਹੈ ਜੀ।
ਆਹ ਬੈਲਟਾਂ ਦੇਖ ਲਓ ਤੁਸੀਂ, ਜਿਹੜਾ ਬੰਦਾ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਪਹਿਲੇ ਦਸ ਬੰਦਿਆਂ ਨੂੰ ਅਸੀਂ ਆਹ ਬੈਲਟਾਂ ਫ੍ਰੀ ਦੇਵਾਂਗੇ ਜੀ।
ਹਾਂ, ਵੱਧ ਤੋਂ ਵੱਧ ਗਰੁੱਪਾਂ 'ਚ ਫੇਰ ਸ਼ੇਅਰ ਕਰੋ ਤੇ ਪਹਿਲੇ ਦਸ ਬੰਦੇ ਚੱਕ ਲਓ ਬਾਈ ਬੈਲਟਾਂ। ਬੱਲਾ ਬੱਲਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।